ਸੋ ਹੁਣ ਮੈਂ ਮਾਣਯੋਗ Deputy Deo Sri Manoj Kumar Ji ਨੂੰ ਬੇਨਤੀ ਕਰਦੀ ਹਾਂ, ਕਵਿਤਾ ਦੀਆਂ ਕੁਝ ਸਤਰਾਂ ਸਾਡੇ ਨਾਲ ਸਾਂਝੀਆਂ ਕਰਨ।
ਮਕਸਦ, ਪਰਪਸ, ਉਦੇਸ਼, ਮੰਤਵ ਘੁੰਮ ਫਿਰ ਕੇ ਫਿਰ ਉੱਥੇ ਹੀ ਆ ਜਾਂਦਾ ਆ ਕਿ ਜਿਹੜਾ ਸਾਡਾ ਅਧਿਆਪਕ ਉਹ ਨੰਨੇ ਮੁੰਨੇ ਬੱਚਿਆਂ ਦੇ ਨਾਲ ਲੱਗਿਆ ਹੋਇਆ ਤੇ ਜਿਹੜੀਆਂ ਉਹ ਆਪਣੇ ਵਿੱਚ ਕੁਝ ਕਲਾਕ੍ਰਿਤੀਆਂ ਰੱਖਦਾ, ਉਹ ਕਿਤੇ ਗਵਾ ਨਾ ਬੈਠੇ। ਦੋ ਕੁ ਛੋਟੇ ਛੋਟੇ ਰਚਨਾਵਾਂ ਦੇ ਰੂਪ ਨੇ ਜਿਹੜੇ ਤੁਹਾਡੇ ਨਾਲ ਸਾਂਝੇ ਕਰਕੇ ਮਾਫੀ ਲਵਾਂਗਾ। ਕਵਿਤਾ ਦਾ ਸ਼ੀਰਸ਼ਕ ਹੈ ਤਹਿਜ਼ੀਬ। ਕਹਿੰਦਾ, ਨਾ ਹੰਝੂਆਂ ਦਾ ਚਿੱਕੜ, ਨਾ ਹੌਕਿਆਂ ਦਾ ਸ਼ੋਰ, ਨਾ ਹੰਝੂਆਂ ਦਾ ਚਿੱਕੜ, ਨਾ ਹੌਕਿਆਂ ਦਾ ਸ਼ੋਰ, ਸਿਰਫ ਮੁਹੱਬਤ ਸਿਖਾ ਸਕਦੀ ਹੈ ਬੰਦੇ ਨੂੰ ਰੋਣ ਦੀ ਤਹਿਜ਼ੀਬ। ਸਿਰਫ ਮੁਹੱਬਤ ਸਿਖਾ ਸਕਦੀ ਹੈ ਬੰਦੇ ਨੂੰ ਰੋਣ ਦੀ ਤਹਿਜ਼ੀਬ। ਕਵਿਤਾ ਦਾ ਸ਼ੀਰਸ਼ਕ ਹੈ ਕਿਤਾਬਾਂ ਵਰਗੇ ਲੋਕ। ਬੇਸ਼ੱਕ ਮੈਂ ਕਿਤਾਬਾਂ ਘੱਟ ਪੜ੍ਹੀਆਂ, ਬੇਸ਼ੱਕ ਮੈਂ ਕਿਤਾਬਾਂ ਘੱਟ ਪੜ੍ਹੀਆਂ, ਪਰ ਲੋਕ ਪੜ੍ਹੇ ਨੇ ਕਿਤਾਬਾਂ ਵਰਗੇ। ਹੁਣ ਤਾਂ ਲੱਗਦਾ ਕਿ ਹਰ ਸ਼ਖਸ ਇੱਕ ਕਿਤਾਬ ਹੈ ਤੇ ਹਰ ਕਿਤਾਬ ਵਿੱਚ ਉਲਝੀਆਂ ਹਨ ਕਈ ਕਿਤਾਬਾਂ, ਹਰ ਕਿਤਾਬ ਵਿੱਚ ਉਲਝੀਆਂ ਹਨ ਕਈ ਕਿਤਾਬਾਂ। ਉਹ ਪੁੱਛਦੀ ਹੈ, ਤਪੱਸਿਆ ਕੀ ਹੈ? ਉਹ ਪੁੱਛਦੀ ਹੈ, ਤਪੱਸਿਆ ਕੀ ਹੈ? ਮੈਂ ਜਵਾਬ ਦਿੰਦਾ ਹਾਂ, ਚੁੱਪ ਨੂੰ ਮੰਨਣਾ, ਚੁੱਪ ਨੂੰ ਮੰਨਣਾ। ਉਹ ਪੁੱਛਦੀ ਹੈ, ਮੁਹੱਬਤ ਕੀ ਹੈ? ਉਹ ਪੁੱਛਦੀ ਹੈ, ਮੁਹੱਬਤ ਕੀ ਹੈ? ਮੈਂ ਆਖਦਾ ਹਾਂ, ਚੁੱਪ ਨੂੰ ਜਾਣਨਾ। ਮੈਂ ਆਖਦਾ ਹਾਂ, ਚੁੱਪ ਨੂੰ ਜਾਣਨਾ। ਉਹ ਪੁੱਛਦੀ ਹੈ, ਬੰਦਗੀ ਕੀ ਹੈ? ਉਹ ਪੁੱਛਦੀ ਹੈ, ਬੰਦਗੀ ਕੀ ਹੈ? ਮੈਂ ਆਖਦਾ ਹਾਂ, ਚੁੱਪ ਹੋ ਜਾਣਾ, ਚੁੱਪ ਹੋ ਜਾਣਾ। Thank you, thank you.
ਹੁਣ ਮੈਂ ਬੇਨਤੀ ਕਰਦਾ ਸਾਡੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀ ਮਨੋਜ ਕੁਮਾਰ ਜੀ।
ਸਕੂਲ ਦੇ ਵਿੱਚ ਗਏ ਤਾਂ ਪ੍ਰਾਇਮਰੀ ਵਿੰਗ ਦੇ ਵਿੱਚ ਸਾਡੇ ਪਹਿਲੀ ਵਾਲੇ ਬੱਚੇ ਸਰ, ਜਿਨ੍ਹਾਂ ਨੇ A B C one two ਥੋੜ੍ਹਾ ਬਹੁਤਾ ਸਿੱਖਿਆ ਹੁੰਦਾ, ਟੀਚਰ ਲੈ ਗਿਆ ਮੈਨੂੰ ਕਿ ਸਰ ਆਹ ਦੇਖੋ ਕਲਾਸ ਦੇ ਵਿੱਚ ਬੱਚੇ ਕੀ ਸਿੱਖਦੇ ਨੇ।
ਉੱਥੇ ਪਲੇ ਕਾਰਡਸ ਬਣੇ ਹੋਏ ਸੀ। ਮੈਂ ਇੱਕ ਪਲੇ ਕਾਰਡ ਚੱਕ ਲਿਆ, ਉੱਤੇ ਬੀ ਸੀਗਾ ਲਿਖਿਆ ਹੋਇਆ। ਬੱਚੇ ਨੂੰ ਪੁੱਛਿਆ, ਉਹਦੇ ਤੇ ਬੁੱਕ ਵੀ ਬਣੀ ਹੋਈ ਸੀ। ਮੈਂ ਕਿਹਾ, ਕੀ ਹੈ ਇਹ? ਕਹਿੰਦਾ, ਬੀ ਫਾਰ ਬੁੱਕ। ਮੈਂ ਦੂਜਾ ਤੀਜਾ ਪਲੇ ਕਾਰਡ ਚੱਕਿਆ, ਉਹਦੇ ਤੇ ਐਫ ਬਣਿਆ ਹੋਇਆ ਸੀਗਾ। ਮੈਂ ਕਿਹਾ, ਐਫ ਦੇ ਨਾਲ ਹੀ ਫੈਨ ਸੀਗਾ। ਮੈਂ ਕਿਹਾ, ਕੀ ਲਿਖਿਆ ਹੋਇਆ? ਕਹਿੰਦਾ, ਐਫ ਫਾਰ ਫੈਨ। ਮੈਂ ਇੱਕ ਹੋਰ ਪਲੇ ਕਾਰਡ ਚੱਕਿਆ, ਉਹਦੇ ਤੇ ਆਈ ਬਣੀ ਹੋਈ ਸੀ ਤੇ ਨਾਲ ਆਈਸਕ੍ਰੀਮ ਦਾ ਕੋਨ ਬਣਿਆ ਹੋਇਆ ਸੀ। ਮੈਂ ਕਿਹਾ, ਪੁੱਤ, ਇਹ ਕੀ ਹੈ? ਕਹਿੰਦਾ, ਕੁਲਫੀ। ਉਹ ਮੈਨੂੰ ਇੰਨਾ ਵਧੀਆ ਲੱਗਿਆ ਬੱਚਾ ਉਹ, ਜਦੋਂ ਉਹਨੇ ਕੁਲਫੀ ਕਹੀ ਤਾਂ ਮੈਡਮ ਕਹਿੰਦੇ, ਸਰ ਵੀ ਇਹ ਹਜੇ ਸਿੱਖਦਾ। ਇਹ ਜਿਹੜੇ ਸਾਡੇ ਸ਼ਾਇਰ ਨੇ ਨਾ ਸਰ, ਇਹ ਹਜੇ ਸਿੱਖਦੇ ਨੇ ਤੇ ਤੁਹਾਡਾ ਆਸ਼ੀਰਵਾਦ ਇਹਨਾਂ ਦੇ ਉੱਤੇ ਚਾਹੀਦਾ ਸਭ ਤੋਂ ਪਹਿਲਾਂ। ਇਹ ਇਹ ਏ ਫਾਰ ਐਪਲ ਤੇ ਬੀ ਫਾਰ ਬੁੱਕ ਜਾਣਦੇ ਨੇ, ਬਟ ਇਹਦੇ ਚ ਮੇਰੇ ਵਰਗੇ ਨੇ ਜਿਹੜੇ ਹਜੇ ਆਈ ਨੂੰ ਕੁਲਫੀ ਉਹ ਕਹੀ ਜਾਂਦੇ ਨੇ। ਤੇ ਜਦੋਂ ਆਈ ਨੂੰ ਕੁਲਫੀ ਕਹਿੰਦੇ ਨੇ ਤਾਂ ਉਹਨਾਂ ਦੇ ਵਿੱਚ ਜਿਹੜਾ ਉਹ ਬਚਪਨ ਆ, ਇਹ ਤੁਹਾਡੀ ਸ਼ਾਗਿਰਦੀ ਦੇ ਵਿੱਚ ਆ ਕੇ ਸੱਚਮੁੱਚ ਹੀ ਉਹ ਨਿਖਰ ਜਾਣਗੇ। ਕਵਿਤਾ ਦੀ ਜਿਹੜੀ ਸ਼ੁਰੂਆਤ ਹੈ ਉਹ ਹੁੰਦੀ ਹੈ, ਸ਼ੀਰਸ਼ਕ ਹੈ ਅੰਨ੍ਹੇ ਤੋਂ ਸੁਜਾਖਾ। ਕਹਿੰਦਾ, ਸਬਜ਼ ਪੱਤੇ ਗੁਲਾਬੀ ਫੁੱਲ ਕਿਰਨਾਂ ਖਾਂਦਾ ਬਿਰਖ। ਸਬਜ਼ ਪੱਤੇ ਗੁਲਾਬੀ ਫੁੱਲ ਕਿਰਨਾਂ ਖਾਂਦਾ ਬਿਰਖ, ਵਗਦੀ ਨਦੀ ਰੁਮਕਦੀ ਪੌਣ, ਅੰਬਰ ਦੀ ਘਨੇਰੀ ਚੜ੍ਹਿਆ ਬੱਦਲ। ਵਗਦੀ ਨਦੀ ਰੁਮਕਦੀ ਪੌਣ, ਅੰਬਰ ਦੀ ਘਨੇਰੀ ਚੜ੍ਹਿਆ ਬੱਦਲ। ਇਹ ਸਭ ਕੁਝ ਤਾਂ ਪਹਿਲਾਂ ਵੀ ਸਨ, ਇਹ ਸਭ ਕੁਝ ਤਾਂ ਪਹਿਲਾਂ ਵੀ ਸਨ, ਪਰ ਵੇਖਣ ਲਈ ਅੱਖਾਂ ਤੇਰੇ ਪਿਆਰ ਨੇ ਦਿੱਤੀਆਂ, ਪਰ ਵੇਖਣ ਲਈ ਅੱਖਾਂ ਤੇਰੇ ਪਿਆਰ ਨੇ ਦਿੱਤੀਆਂ। ਤੇ ਜਦੋਂ ਜਸਵੰਤ ਨੇ ਇਹ ਕਵਿਤਾ ਆਪਣੇ ਲੇਖ 'ਚ ਲਿਖੀ ਤੇ ਉਸ ਸ਼ਾਇਰ ਦੀ ਗੱਲ ਕੀਤੀ, ਤਾਂ ਇਹ ਕਵੀ ਦਰਬਾਰ ਦੇ ਵਿੱਚ ਜਿਹੜੇ ਬੈਠੇ ਸ਼ਾਇਰ ਨੇ, ਮੈਂ ਤਾਂ ਇਹੀ ਕਹੂੰਗਾ ਕਿ ਅਸੀਂ ਵਡਭਾਗੇ ਹਾਂ ਕਿ ਮੈਡਮ ਡੀਓ ਨੇ ਇਹ ਉਪਰਾਲਾ ਕੀਤਾ, ਇੱਕ ਇੱਕ ਇਨੀਸ਼ੀਏਟਿਵ ਲਿੱਤਾ ਤੇ ਉਹ ਇਨੀਸ਼ੀਏਟਿਵ ਕੇਵਲ ਗੱਲਾਂ ਬਾਤਾਂ 'ਚ ਹੀ ਨਹੀਂ, ਬਲਕਿ ਤੁਹਾਨੂੰ ਸਾਰਿਆਂ ਨੂੰ ਇੱਥੇ ਇੱਕ ਇਕੱਤਰ ਕਰਨ ਦਾ ਮਾਧਿਅਮ ਵੀ ਬਣਾਇਆ। ਤੇ ਧੰਨਵਾਦ ਤਾਂ ਮੈਂ ਹੁਣ ਕਰਨਾ ਨਹੀਂ, ਦੋ ਹੀ ਲਾਈਨਾਂ ਕਹਿਣੀਆਂ ਨੇ ਲਾਸਟ ਦੇ ਵਿੱਚ ਕਿਸੇ ਸ਼ਾਇਰ ਦੀਆਂ ਕਹੀਆਂ ਹੋਈਆਂ। ਕਹਿੰਦਾ, मैं खुद अल्लाह से आमीन कह दूंगा, मैं खुद अल्लाह से आमीन कह दूंगा, तू मांग तो सही मेरे लिए दुआ, तू मांग तो सही बददुआ मेरे लिए अपनी दुआओं में, तू मांग तो सही बददुआ मेरे लिए अपनी दुआओं में। Thank you ji, thank you very much.